ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ Malta ਸਟੱਡੀ ਵੀਜ਼ਾ ਦੀ ਡਿਟੇਲ ਦੇ ਵਿੱਚ ਅੱਜ ਗੱਲ ਕਰਾਂਗੇ। Malta ਤੋਂ ਇਲਾਵਾ ਵੀ ਯੂਰਪ ਦੇ ਵਿੱਚ ਬਹੁਤ ਸਾਰੇ ਕੰਟਰੀਜ਼ ਨੇ ਜਿਹੜੇ ਇਸ ਵਕਤ ਇਵੋਲਵ ਹੋ ਰਹੇ ਨੇ। ਇੱਕ ਨਵਾਂ ਅਲਟਰਨੇਟਿਵ ਮਿਲ ਰਿਹਾ ਸਟੂਡੈਂਟਸ ਨੂੰ ਜਿਹੜੇ ਯੂਰਪ ਦੇ ਵਿੱਚ ਜਾਂ ਕਿਸੇ ਵਧੀਆ ਕੰਟਰੀ ਦੇ ਵਿੱਚ ਸਟੱਡੀ ਕਰਨ ਜਾਣਾ ਚਾਹੁੰਦੇ ਨੇ। ਸੋ Malta ਦੇ ਕੀ ਬੈਨੀਫਿਟਸ ਨੇ, ਕਿਉਂ Malta ਵੱਲ ਰੁਝਾਨ ਸਟੂਡੈਂਟਸ ਦਾ ਵੱਧ ਰਿਹਾ, ਬਜਟ ਕਿੰਨਾ ਕੁ ਹੈ Malta ਦਾ, ਐਲੀਜੀਬਿਲਟੀ ਕੀ ਚਾਹੀਦੀ ਹੈ Malta ਵਾਸਤੇ, ਉੱਥੇ ਜਾ ਕੇ ਸੈਟਲਮੈਂਟਸ ਦੀਆਂ ਕੀ ਆਪਸ਼ਨਸ ਨੇ, ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗੇ। ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਸੋ Malta ਸਟੱਡੀ ਵੀਜ਼ਾ ਦੀ ਗੱਲ ਕਰਦੇ ਹਾਂ, ਗੱਲ ਸ਼ੁਰੂ ਕਰਦੇ ਹਾਂ ਐਲੀਜੀਬਿਲਟੀ ਤੋਂ।
ਬਿਲਕੁਲ।
ਰਿਕੁਆਇਰਮੈਂਟਸ ਕੀ ਨੇ?
ਸਰ ਦੇਖੋ, Malta ਦੀ ਜਿਹੜੀ ਰਿਕੁਆਇਰਮੈਂਟਸ ਆ ਕਿ ਤੁਹਾਡੀ ਪਰਸੈਂਟੇਜ ਮੈਟਰ ਨਹੀਂ ਕਰਦੀ, ਪੰਜਾਹ ਪਰਸੈਂਟ ਤੁਹਾਡੇ ਹੈਗੇ ਆ ਤਾਂ ਤੁਸੀਂ ਐਲੀਜੀਬਲ ਹੋ। ਔਰ ਸਭ ਤੋਂ ਮੇਨ without IELTS, ਕਿਉਂਕਿ ਬਹੁਤ ਸਟੂਡੈਂਟਸ ਹੈਗੇ ਆ ਜਿਨ੍ਹਾਂ ਦੇ IELTS ਦੇ ਵਿੱਚ ਸਕੋਰ ਘੱਟ ਆਉਂਦੇ ਆ ਜਾਂ ਉਹਨਾਂ ਕੋਲ IELTS ਆਪਣਾ ਨਹੀਂ ਕਰ ਪਾਉਂਦੇ, ਸੋ ਉਹਨਾਂ ਲਈ ਬੈਸਟ ਆਪਸ਼ਨ ਆ। ਐਂਡ ਥਰਡ, GAP acceptable ਆ, ਸੋ ਸੱਤ ਅੱਠ ਸਾਲ ਦਾ GAP ਵੀ ਈਵਨ acceptable ਆ। ਸੋ ਬੈਸਟ ਆਪਸ਼ਨ ਹੈਗੀ ਆ, ਆਪਾਂ ਕਹਿ ਸਕਦੇ ਕਿ ਜਿਹੜਾ ਇਸ ਬਾਕੀ ਕੰਟਰੀਜ਼ ਲਈ ਐਲੀਜੀਬਲ ਨਹੀਂ ਹੈਗਾ ਤਾਂ ਉਹ Malta ਕਰ ਸਕਦਾ ਵਾ।
ਸੋ ਬਜਟ ਸਨੇਹਾ ਜੀ ਕਿੰਨਾ ਕੁ ਰਹੂਗਾ?
ਸਰ ਬਜਟ 'ਚ ਵੀ ਇੱਥੇ ਬੜਾ ਪਲੱਸ ਪੁਆਇੰਟ ਹੈਗਾ। ਹੁਣ ਤੁਸੀਂ ਦੇਖ ਲਓ, ਅਗਰ ਅਸੀਂ ਕੰਪੇਅਰ ਕਰਦੇ ਹਾਂ, uk ਕਰਦੇ ਹਾਂ ਤਾਂ ਵੀ ਬੱਚੇ ਦਾ ਪੰਦਰਾਂ ਵੀਹ ਲੱਖ ਲੱਗ ਜਾਂਦਾ, ਕੈਨੇਡਾ ਕਰਦੇ ਹਾਂ ਵੀਹ ਪੱਚੀ ਲੱਖ ਲੱਗ ਜਾਂਦਾ, ਬਟ ਇਹਦੇ ਵਿੱਚ ਕੀ ਹੈਗਾ ਕਿ ਤੁਹਾਡਾ ਜਿਹੜਾ ਬਜਟ ਹੈਗਾ ਵਾ ਉਹ ਦਸ ਤੋਂ ਬਾਰਾਂ ਲੱਖ ਦਾ ਹੈਗਾ। ਡਿਪੈਂਡ ਕਰਦਾ ਕਿ ਤੁਸੀਂ ਬੈਚਲਰਸ ਕਰਨ ਜਾ ਰਹੇ ਹੋ ਜਾਂ ਡਿਪਲੋਮਾ ਕਰਨ ਜਾ ਰਹੇ ਹੋ। ਸੋ ਇੱਥੇ ਸਾਡੇ ਕੋਲ ਇੱਕ ਹੋਰ ਬੈਨੀਫਿਟ ਹੈਗਾ, ਅਗਰ ਤੁਸੀਂ ਸਾਡੇ ਨਾਲ ਪ੍ਰੋਸੈਸ ਸਟਾਰਟ ਕਰਦੇ ਹੋ ਤਾਂ ਅਸੀਂ ਸਾਰੇ ਦੇ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਲੈਂਦੇ ਹਾਂ।
ਸੋ IELTS ਦੀ ਰਿਕੁਆਇਰਮੈਂਟ ਕਿੰਨੀ ਕੁ ਹੈ Malta ਵਾਸਤੇ?
ਸਰ ਲੋੜ ਹੀ ਨਹੀਂ IELTS ਦੀ। ਅਗਰ ਕਿਸੇ ਦੇ ਫਾਈਵ ਬੈਂਡਸ ਹੈਗੇ then it's okay, otherwise without IELTS we acceptable ਹੈ, ਟੋਟਲੀ acceptable.
ਓਕੇ। ਸੋ ਸਨੇਹਾ ਜੀ, ਉਹ ਪ੍ਰੋਫਾਈਲ ਜਿਹੜੇ ਕਿਤੇ ਨਾ ਕਿਤੇ ਸਿੰਗਾਪੁਰ ਹੀ ਜਿਨ੍ਹਾਂ ਵਾਸਤੇ ਆਪਸ਼ਨਸ ਰਹਿ ਜਾਂਦੀ ਸੀਗੀ, ਉਹਨਾਂ ਵਾਸਤੇ ਤੁਹਾਨੂੰ ਲੱਗ ਰਿਹਾ ਕਿ Malta ਇੱਕ ਨਵੀਂ ਵਿੰਡੋ ਖੁੱਲ ਰਹੀ ਹੈ?
ਹੂੰ ਹੂੰ ਬਿਲਕੁਲ ਬਿਲਕੁਲ ਇੱਕ ਤਾਂ ਵੀਜ਼ਾ ਟ੍ਰੈਂਡ ਅੱਛਾ ਵਾ, ਪਲੱਸ ਤੁਸੀਂ ਦੇਖੋ ਸਿੰਗਾਪੁਰ ਨੂੰ ਅਸੀਂ Malta ਨੂੰ ਤੇ Malta is a part of Europe, ਤਾਂ ਸਾਡੇ ਕੋਲ ਆਬਵੀਅਸ ਆ ਕਿ ਯੂਰਪ ਲਈ ਅੱਗੇ ਪੂਰੇ ਅਸੈਸ ਕਰ ਸਕਦੇ ਹਾਂ ਔਰ ਸਿੰਗਾਪੁਰ ਤੁਹਾਡੇ ਕੋਲ ਇੱਕੋ ਹੀ ਪਲੈਟਫਾਰਮ ਆ ਸਿਰਫ, ਠੀਕ ਹੈ।
ਹੂੰ
ਬਟ ਇੱਥੇ ਤੁਸੀਂ Malta ਜਾ ਕੇ ਤੁਸੀਂ ਸਟੱਡੀ ਆਪਣੀ ਕੰਪਲੀਟ ਕਰਦੇ ਹੋ। ਮੈਂ ਤਾਂ ਈਵਨ ਸਟੂਡੈਂਟਸ ਨੂੰ ਆਲਵੇਜ਼ ਇਹ ਕਹਿੰਦੀ ਹਾਂ, ਕਿਉਂਕਿ ਨਾ ਦੇਖੋ ਬੱਚਿਆਂ ਦਾ, ਸਪੈਸ਼ਲੀ ਸਾਡੇ ਪੰਜਾਬੀਆਂ ਦਾ ਕੀ ਮਿੱਥ ਹੈਗਾ, ਅਸੀਂ ਬਸ ਬਾਹਰ ਜਾਣਾ ਵਾ। ਮੈਂ ਹਮੇਸ਼ਾ ਉਹਨਾਂ ਨੂੰ ਕਹਿੰਦੀ ਹਾਂ ਕਿ ਤੁਸੀਂ ਪੜ੍ਹਨ 'ਤੇ ਕਿਉਂ ਨਹੀਂ ਫੋਕਸ ਕਰਦੇ? ਦੇਖੋ ਸਰ, ਅਗਰ ਤੁਸੀਂ Malta ਦੇ ਵਿੱਚ ਹੋ ਹੋਟਲ ਮਤਲਬ ਮੈਨੇਜਮੈਂਟ ਦਾ ਜਾਂ ਕੋਈ ਵੀ ਕੋਰਸ ਕਰਦੇ ਹੋ ਔਰ ਅਗਰ ਤੁਸੀਂ ਬਹੁਤ ਸਿੰਸੀਅਰਲੀ ਕਰਦੇ ਹੋ, ਇੱਕ ਸਾਲ ਦੀ ਪੜ੍ਹਾਈ ਐਟਲੀਸਟ ਤੁਸੀਂ ਕੋਈ ਸਕਿੱਲ ਤਾਂ ਗੇਨ ਕਰੋਗੇ ਔਰ ਆਬਵੀਅਸ ਆ ਉਹਦੇ ਵਿੱਚ ਤੁਹਾਡਾ ਐਕਸਪੀ ਕੱਲ੍ਹ ਨੂੰ ਤੁਸੀਂ ਜੋਬ ਕਰਦੇ ਆ, ਐਕਸਪੀਰੀਅੰਸ ਬਣਦਾ ਤਾਂ ਤੁਹਾਡਾ ਉੱਥੇ ਫਿਊਚਰ ਹੈਗਾ ਵਾ।
ਹੂੰ
ਸੋ ਇੱਕ ਸਾਲ ਦੀ ਪੜ੍ਹਾਈ ਹੈਗੀ ਆ, ਅੱਛੇ ਤਰੀਕੇ ਨਾਲ ਕਰੋ। ਫੀਸ ਤੁਸੀਂ ਪੇ ਕਰਕੇ ਜਾ ਰਹੇ ਹੋ ਤਾਂ ਆਪਣਾ ਰਹਿਣ ਸਹਿਣ ਦਾ ਹੀ ਖਰਚਾ ਕੱਢਣਾ ਔਰ ਇੰਨਾ ਐਕਸਪੈਂਸਿਵ ਵੀ ਨਹੀਂ ਆ। ਔਰ ਪਲੱਸ ਪੁਆਇੰਟ ਕੀ ਹੈਗਾ Malta ਦੇ ਵਿੱਚ? ਲੈਂਗੁਏਜ ਇੰਗਲਿਸ਼ ਆ, ਕਿਉਂਕਿ ਅਗਰ ਅਸੀਂ ਯੂਰਪ ਦੀਆਂ ਬਾਕੀ ਕੰਟਰੀਜ਼ ਨਾਲ ਕੰਪੇਅਰ ਕਰੀਏ, ਉੱਥੇ ਬੱਚੇ ਨੂੰ ਜੋਬ ਕਿਉਂ ਨਹੀਂ ਮਿਲਦੀ? ਕਿਉਂਕਿ ਉੱਥੇ ਦੀ ਲੈਂਗੁਏਜ ਉਹਨੂੰ ਸਮਝ ਨਹੀਂ ਆਉਂਦੀ, ਬੋਲੀ ਨਹੀਂ ਜਾਂਦੀ।
ਹੂੰ
ਔਰ ਸਭ ਤੋਂ ਮੇਨ ਚੀਜ਼ ਕੀ ਆ ਕਿ Malta ਜਿਹੜਾ ਹੈਗਾ, ਤੁਸੀਂ ਕਹਿ ਲਓ ਕਿ ਗੋਆ, ਕਿਉਂਕਿ ਟੂਰਿਸਟ ਪਲੇਸ ਹੈਗਾ ਵਾ। ਸੋ ਟੂਰਿਸਟ ਪਲੇਸ ਹੋਣ ਕਰਕੇ ਆਬਵੀਅਸ ਆ ਕਿ ਹੋਟਲ ਲਾਈਨ ਉੱਥੇ ਕਾਫੀ ਹੈਗੀ ਆ, ਸੋ ਉੱਥੇ ਤੁਹਾਨੂੰ ਅੱਛੀਆਂ jobs ਮਿਲਦੀਆਂ ਵਾ।
ਹੂੰ
So all over plus point ਇਹੀ ਆ।
ਸੋ ਸਨੇਹਾ ਜੀ, ਉੱਥੋਂ ਦਾ ਇਨਟੇਕ ਸਿਸਟਮ ਕੀ ਹੈ?
ਸਰ, ਬਿਲਕੁਲ ਬਿਲਕੁਲ, ਇਸ time ਦੇਖੋ, ਬਾਕੀ ਕੰਟਰੀਜ਼ ਨਾਲ ਅਗੇਨ ਤੁਸੀਂ ਕਹੋਗੇ ਮੈਂ ਕੰਪੇਅਰ ਕਰ ਰਹੀ ਹਾਂ, ਹਰ ਕਿਸੇ ਦਾ ਸਿਸਟਮ ਹੌਚ ਪੌਚ ਹੋਇਆ ਪਿਆ, ਕੁਝ ਪਰਫੈਕਸ਼ਨ ਨਹੀਂ ਹੈਗੀ ਆ ਜਾਂ ਪ੍ਰੋਸੈਸ ਸਮੂਥ ਨਹੀਂ ਹੈਗਾ।
ਸਾਲ 'ਚ ਕਿੰਨੇ ਕੁ ਇਨਟੇਕਸ ਹੁੰਦੇ ਆ? ਹੂੰ
ਬਟ Malta the process ਬਹੁਤ ਸਮੂਥ ਆ। ਪਲੱਸ ਪੁਆਇੰਟ ਕੀ ਹੈ ਕਿ ਦੋ ਦੋ ਮਹੀਨੇ ਬਾਅਦ ਇਨਟੇਕਸ ਹੈਗੇ ਆ। ਸੋ ਤੁਸੀਂ ਵਨਸ ਆਫਰ ਲੈਟਰ ਅਪਲਾਈ ਕਰਦੇ ਆ, ਤੁਹਾਡੀ ਵਿਦਇਨ ਵੀਕ ਆਫਰ ਲੈਟਰ ਆ ਜਾਂਦੀ ਹੈ। ਹਾਂ, ਇੱਥੇ ਸਿਰਫ ਇੱਕੋ ਹੀ ਪ੍ਰੋਬਲਮ ਆਉਂਦੀ ਆ ਕਿ ਤੁਹਾਨੂੰ ਅੰਬੈਸੀ ਦੀ ਅਪਾਇੰਟਮੈਂਟ ਕਦੋਂ ਦੀ ਮਿਲਦੀ ਪਈ ਆ। ਸਪੋਜ਼ ਕਰੋ ਤੁਸੀਂ ਮੇਰੇ ਕੋਲ ਆਏ ਹੋ, ਆਫਰ ਲੈਟਰ ਆ ਗਈ ਆ, ਬਟ ਹਾਂ ਇਨਟੇਕ ਤੁਹਾਡਾ ਨਿਕਲ ਗਿਆ ਕਿਉਂਕਿ ਅਪਾਇੰਟਮੈਂਟ ਨਹੀਂ ਮਿਲੀ। ਅਪਾਇੰਟਮੈਂਟ ਨਹੀਂ ਮਿਲੀ ਤਾਂ ਦੋ ਮਹੀਨੇ ਬਾਅਦ ਇਨਟੇਕ ਆ, ਮਤਲਬ ਕਿ ਹਰ ਬੱਚੇ ਦਾ ਵੀਜ਼ਾ ਦੋ ਮਹੀਨੇ 'ਚ ਆ ਜਾਂਦਾ, ਕਿਉਂਕਿ ਇਨਟੇਕ ਹੀ ਦੋ ਮਹੀਨੇ ਬਾਅਦ, ਡੈਫਰ ਵੀ ਹੋ ਜਾਵੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ
ਸੋ ਪ੍ਰੋਸੈਸ ਸਮੂਥ ਹੈਗਾ, ਆਫਰ ਲੈਟਰ time ਸਿਰ ਆ ਰਹੀ ਆ, ਈਵਨ ਐਮਬੈਸੀ ਦੀ ਵੀ ਅਪਾਇੰਟਮੈਂਟ ਮਿਲਦੀ ਹੈ।
ਪ੍ਰੋਸੈਸ ਹੈ ਕਿੰਨੀ ਕੁ ਦੇਰ ਦਾ?
ਸਰ, ਹਾਰਡਲੀ ਆਫਰ ਲੈਟਰ ਤੋਂ ਬਾਅਦ ਅਸੀਂ ਟੋਟਲੀ ਡਿਪੈਂਡ ਕਰਦੇ ਹਾਂ ਅੰਬੈਸੀ ਦੀ ਅਪਾਇੰਟਮੈਂਟ ਤੇ। ਅਗਰ ਅੰਬੈਸੀ ਦੀ ਅਪਾਇੰਟਮੈਂਟ ਲੇਟ ਹੋ ਜਾਂਦੀ ਹੈ, then ਸਾਨੂੰ ਡੈਫਰ ਲੈਣਾ ਪੈਂਦਾ, ਨਹੀਂ ਤਾਂ ਅੰਬੈਸੀ ਅਪਾਇੰਟਮੈਂਟ ਆ ਗਈ ਤੁਹਾਡੀ, ਤੁਸੀਂ ਆਪਣੀ ਫਾਈਲ ਸਬਮਿਟ ਕਰਾ ਕੇ ਆਏ ਆ ਔਰ ਉਸ ਤੋਂ ਬਾਅਦ ਤੁਹਾਡਾ ਵੀਜ਼ਾ ਹੀ ਆ। ਉਹਨੂੰ ਵੀ ਪੰਦਰਾਂ ਵੀਹ ਦਿਨ ਲੱਗਦੇ ਆ ਜਦੋਂ ਤੁਹਾਡੀ ਉੱਥੇ ਫਾਈਲ ਸਬਮਿਟ ਹੋ ਜਾਂਦੀ ਆ।
ਬਹੁਤ ਵਧੀਆ ਓਪਰਚੁਨਿਟੀ ਹੈ Malta, ਖਾਸ ਕਰਕੇ ਜੇ ਤੁਸੀਂ ਸਿੰਗਾਪੁਰ ਨਹੀਂ ਜਾਣਾ ਚਾਹੁੰਦੇ ਬਟ ਬਾਕੀ Canada, Australia, U S A ਵਾਸਤੇ ਤੁਹਾਡਾ ਪ੍ਰੋਫਾਈਲ ਐਲੀਜੀਬਲ ਨਹੀਂ ਹੈਗਾ, ਤਾਂ ਐਟਲੀਸਟ ਤੁਸੀਂ ਯੂਰਪ ਪਹੁੰਚ ਸਕਦੇ ਹੋ, ਵਧੀਆ ਜਗ੍ਹਾ ਤੁਹਾਡੀ ਸੈਟਲਮੈਂਟ ਹੋ ਸਕਦੀ ਹੈ। ਕੋਈ ਵੀ ਹੋਰ ਇਨਫੋਰਮੇਸ਼ਨ ਚਾਹੁੰਦੇ ਹੋ Malta ਬਾਰੇ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਵੀ ਕਰ ਸਕਦੇ ਹੋ। Malta ਨੂੰ ਲੈ ਕੇ ਹੋਰ ਵੀ ਅਸੀਂ ਸੀਰੀਜ਼ ਦੇ ਵਿੱਚ ਨਵੇਂ ਸ਼ੋਜ਼ ਬਣਾਉਂਦੇ ਰਵਾਂਗੇ, ਜਿਵੇਂ ਜਿਵੇਂ Malta ਨੂੰ ਲੈ ਕੇ ਹੋਰ ਜ਼ਿਆਦਾ ਅਪਡੇਟਸ ਆਉਂਦੇ ਰਹਿਣਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.